ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ 3 ਵੱਜ ਗਏ ਬਾਈ, ਥੋੜ੍ਹਾ ਜਿਹਾ ਮੀਂਹ ਕਰਕੇ ਕੰਮ ਲੇਟ। ਅੱਜ ਜਿਉਂ ਤੜਕੇ ਦਾ ਪੈਣ ਲੱਗਿਆ ਸੁਬਾਹ ਦੇ ਹੀ ਗਾਰਾ ਗਾਰਾ ਕਰਿਆ ਪਿਆ। ਉਹ ਦੇਖ ਆਪਣਾ ਸਾਹਣ ਅੱਜ ਪੂਰਾ ਮਸਤ ਆ ਜੀ, ਐਨ ਗਾਰੇ ਦੇ ਵਿੱਚ ਤੜਕੇ ਦਾ ਲਿਟ ਰਿਹਾ ਹੈਗਾ ਉਹ, ਤੇ ਉਹਨੂੰ ਸ਼ਾਮ ਨੂੰ ਹੀ ਨਵ੍ਹਾਵਾਂਗੇ ਹੁਣ। ਅੱਜ ਪੂਰਾ ਮਸਤੀ ਦਾ ਵਿੱਚ। ਹੁਣ ਆਪਣਾ ਨਵ੍ਹਾਈ ਧਵਾਈ ਦਾ ਕੰਮ ਚੱਲਦਾ ਜੀ ਇਹਨਾਂ ਦਾ, ਮੱਝਾਂ ਦਾ। ਤੇ ਅੱਜ ਆਪਾਂ ਤੁਹਾਨੂੰ ਨਾ M29 ਦੀ ਝੋਟੀ ਆ, ਉਹਦੇ ਦਰਸ਼ਨ ਕਰਾ ਰਹੇ ਹਾਂ। ਖੀਰੀ ਗੱਭਣ ਹੋਈ ਸੀ ਤੇ ਹੁਣ ਦੋ ਦੰਦ ਹੋ ਕੇ ਸੂ ਰਹੀ ਆ। ਉਹਦੇ 4/9 ਨੂੰ ਦਿਨ ਪੂਰੇ ਨੇ, 4 ਤਰੀਕ 9ਵਾਂ ਮਹੀਨਾ ਜੀ। ਆ ਰਹਿ ਗਏ ਮੰਨ 6-7 ਕੁ ਦਿਨ ਰਹਿ ਗਏ ਜੀ। ਤੇ ਬਾਕੀ ਜਾਨਵਰ ਤਾਂ ਰੱਬ ਦੀ ਕਿਰਪਾ ਨਾਲ ਚਲੋ ਸਾਰੇ ਠੀਕ ਨੇ। ਊਂ ਆਪਾਂ ਮੰਨ ਤੁਹਾਨੂੰ ਉਹਦੇ ਪੱਕੇ ਦਰਸ਼ਨ ਕਰਾਉਣੇ ਆ। ਆ ਲੇਵਾ ਸੰਧੂ ਸਾਰਿਆਂ ਦਿਖਾ ਦੇ ਵੀ ਇੱਕੋ ਜਿੱਕੇ ਆਪਣੇ ਆਉਂਦੇ। ਇੱਕ ਐਂ ਆ ਭਰਾ, ਦੇਖੋ ਮਿਹਨਤ ਕਰੀ ਤਾਂ ਉਦੋਂ ਖੁਸ਼ੀ ਹੁੰਦੀ ਆ ਜਦੋਂ ਸਾਰਿਆਂ ਦੇ ਲੇਵੇ ਦੇਖੋ ਜੀ, ਆਪਣੇ ਬੰਦ ਲੇਵੇ ਦੇ ਨੇ ਐਨ ਰੱਬ ਦੀ ਕਿਰਪਾ ਦੇ ਨਾਲ। ਦੇਖੀ ਚਲੋ ਜੀ, ਐਨ ਇੱਕ ਦੂਜੀ ਤੋਂ ਉੱਤੇ ਦੀ ਹੈ ਜੀ। ਆਹ ਦੇਖੋ ਜੀ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣਾ, ਚਲੋ ਤਾਂ ਆਪਾਂ ਨਿੱਤੀ ਦੇਖਦੇ ਰਹਿਣਾ ਜੀ। ਤੇ ਅੱਜ ਜਿਹੜੀ ਆਪਣੀ ਝੋਟੀ ਸੂਣ ਵਾਲੀ ਆ, ਆਪਾਂ ਇਧਰੋਂ ਨਵ੍ਹਾਉਣ ਲੱਗਦੇ ਆ ਤੇ ਇਹਦੇ ਦਰਸ਼ਨ ਕਰਾਉਣਾ ਤੁਹਾਨੂੰ ਅੱਜ। ਇਹਦੇ ਮੰਨ ਅੱਜ ਤਰੀਕ ਹੈ ਆ 29, ਅੱਜ 29 ਤਰੀਕ ਆ ਜੀ। ਤੇ ਇਹਦੇ 4/9 ਨੂੰ ਦਿਨ ਪੂਰੇ ਹੋਣਗੇ ਜੀ, ਮੰਨੋ ਇਹਦੇ 6-7 ਕੁ ਦਿਨ ਰਹਿ ਗਏ। ਤੇ ਇਹਦੀ ਤਿਆਰੀ ਦੇਖੋ ਜੀ। ਦੇ ਪੁੱਤ ਇੱਧਰ ਓਏ। ਲੈ ਪੁੱਤ। ਇਹ ਮੰਨ M29 ਦੀ ਕੱਟੀ ਹੈ ਜੀ, ਖੀਰੀ ਗੱਭਣ ਹੋਈ ਤੀ, ਦੋ ਦੰਦ ਹੋ ਕੇ ਹੁਣ ਸੂ ਰਹੀ ਆ ਤੇ ਦਿਨ 6-7 ਰਹਿ ਗਏ। ਭਰਾ ਐਂ ਦੱਸੋ ਵੀ ਇਹਦੀ ਤਿਆਰੀ ਕਿਵੇਂ ਆ? ਤਿਆਰੀ ਦੇਖੋ ਜੀ ਇਹਦੀ ਕਿਵੇਂ ਆ। ਤੇ ਰੱਬ ਦੀ ਕਿਰਪਾ ਦੇ ਨਾਲ ਜੇ ਕਿਰਪਾ ਰਹੀ, ਬਸ ਸਹੀ ਸਲਾਮਤ ਸੂ ਪਈ ਨਾ, ਫਿਰ ਆਪਾਂ ਤੁਹਾਨੂੰ ਇਹਨੂੰ ਚਵਾਈ ਵੀ ਦਿਖਾਵਾਂਗੇ ਜੀ। ਬਹੁਤ ਛੋਟੀ ਉਮਰ 'ਚ ਜੀ ਆਪਣੇ ਲਵੇ ਜਾਨਵਰ ਤਾਂ ਖੈਰ ਸਾਰੇ ਦੋ ਦੰਦ ਹੀ ਸੂੰਦੇ ਆ। ਉਹ ਝੋਟੀਆਂ ਵੀ ਤੋਂ ਬਾਅਦ ਵਿੱਚ ਖੀਰੀਆਂ ਨੇ, ਵਿੱਚ ਇੱਕ ਇੱਕ ਦੰਦ ਸਿੱਟ ਗਈਆਂ ਜੀ। ਉਹ ਵੀ ਕੋਈ 7 ਮਹੀਨਿਆਂ ਦੀ, ਕੋਈ 6 ਦੀ, ਕੋਈ 8 ਮਹੀਨਿਆਂ ਦੀਆਂ ਗੱਭਣਾਂ ਨੇ ਜੀ ਉਹ। ਤੇ ਤਕਰੀਬਨ ਉਹਨਾਂ ਦੇ ਵੀ ਦਿਨ ਤਿੰਨ ਤਿੰਨ ਢਾਈ ਢਾਈ ਮਹੀਨੇ ਰਹਿ ਗਏ ਉਹਨਾਂ ਦੇ ਵੀ ਸੂਣ ਦੇ। ਤੇ ਤਾਂ ਕਹਿਣਾ ਭਰਾ, ਇਹਦੇ ਵਿੱਚ ਮਿਹਨਤ ਕਰਿਆ ਕਰੋ, ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾਗਾ। ਤਾਂ ਜਿੰਨੇ ਵੀ ਆਪਣੇ ਲਵੇ ਆਪਣੇ ਫਾਰਮ ਦੇ ਉੱਤੇ ਝੋਟੀਆਂ ਨੇ, ਚਾਹੇ ਖੀਰੀ ਸੂਵੇ ਚਾਹੇ ਦੋ ਦੰਦ ਸੂਵੇ, ਸਾਰਿਆਂ ਦੇ ਭਰਾਵੋ ਲੈਬ 'ਚ ਬਾਈ ਜ਼ਰੂਰ ਦਿਖਾਵਾਂਗੇ, ਚਾਹੇ ਜਾਨਵਰ ਦੁੱਧ ਵੱਧ ਕੱਢਣ ਤੇ ਚਾਹੇ ਦੁੱਧ ਕੱਢਣ ਘੱਟ। ਪਰ ਆ ਹੁਣ ਇਹਦੀ ਤਿਆਰੀ ਤੁਹਾਨੂੰ ਅੱਜ ਦਿਖਾਉਣਾ ਭਰਾ। ਕਈ ਵਾਰ ਪਸ਼ੂ ਇੱਕ ਦੋ ਦਿਨ ਪਹਿਲਾਂ ਮਗਰੋਂ ਮੂਹਰੇ ਵੀ ਸੂ ਪਾਉਂਦਾ। ਊਂ ਇਹਦੇ ਮੰਨ 4 9, 9ਵੇਂ ਮਹੀਨੇ ਦੀ 4 ਤਰੀਕ ਨੂੰ ਦਿਨ ਪੂਰੇ ਨੇ ਜੀ। ਪਰ ਝੋਟੀ ਬਹੁਤ ਆ ਆਪਣੀ ਝੋਟੀ ਹੈ ਜੀ, ਚਾਰ ਦੰਦ ਆ, ਇਹਦੇ ਵੀ ਮੰਨ ਦਿਨ 10 ਕੁ ਦਿਨ ਰਹਿ ਗਏ ਜੀ। ਤੇ ਇਹਦੀ ਵੀ ਤੁਹਾਨੂੰ ਆਪਾਂ ਲੈਬ 'ਚ ਬਾਈ ਦਿਖਾਵਾਂਗੇ ਜੀ, ਤੁਹਾਨੂੰ ਦੱਸਾਂਗੇ ਵੀ ਕਿੱਡੇ ਕਿੱਡੇ ਕੁ ਬੱਚੇ। ਦੇਖੀ ਪੁੱਤ ਦੰਦ ਦੇਖੋ, ਇੱਧਰ ਦੇਖੀ ਦੰਦ, ਦੰਦ ਚ ਦੇਖੋ ਜੀ, ਇਹ ਚਾਰ ਦੰਦ ਆ ਜੀ ਇਹ। ਹਜੇ ਚੌਥੇ ਦੰਦ ਪੂਰੇ ਪੂਰੇ ਨਹੀਂ ਕਰੇ ਜੀ ਇਹਨੇ। ਪਹਿਲਾਂ ਨੇ ਇਹਨੇ ਦੁੱਧ ਕੱਢਿਆ ਤੀਗਾ, ਖੀਰੀ ਗੱਭਣ ਹੋਈ ਤੀ, ਦੋ ਦੰਦ ਹੋ ਕੇ ਇਹ ਸੂਈ ਤੀ ਜੀ। ਆ ਦੇਖੀ ਜਾਂਦੋ ਦੰਦ ਪੱਟੂਗੀ। ਚਲੋ ਫੇਰ ਦਿਖਾ ਦਾਂਗੇ ਦੰਦ ਤਾਂ, ਕੋਈ ਗੱਲ ਨਹੀਂ। ਲੈ ਇਹਦੇ ਤਾਂ ਆਪਾਂ ਦਿਖਾਈ ਦਿੰਨੇ ਆ, ਉਰੇ ਲਿਆ। ਲੈ ਇਹਦੇ ਤਾਂ ਦੰਦ ਆਪਾਂ ਤੁਹਾਨੂੰ ਭਰਾ ਦਿਖਾਈ ਦਿੰਨੇ ਆ। ਲੈ ਪੁੱਤ, ਇੱਧਰ ਤੇ ਆ ਜਾ। ਦੇਖ, ਦੇਖ ਕੇ ਸਮਾਰ ਕੇ ਦੇਖ, ਹੈਂ, ਦੇਖ ਕੇ। ਦੋ ਦੰਦ ਆ ਜੀ, 7 ਕੁ ਦਿਨ ਰਹਿ ਗਏ ਸੂਣ ਦੇ ਇਹਦੇ। ਰੱਬ ਦੀ ਕਿਰਪਾ ਨਾਲ ਦੇਖ ਦੋ, ਜੇ ਸਹੀ ਸਲਾਮਤ ਸੂ ਪਈ ਤਾਂ ਫਿਰ ਇਹਨੂੰ ਆਪਾਂ ਜ਼ਰੂਰ ਦਿਖਾਵਾਂਗੇ। ਤਾਂ ਭਰਾ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਹੁਣ ਆਪਾਂ ਨਵ੍ਹਾ ਕੇ ਇਹਨੂੰ ਫਿਰ ਖਾਦ ਖੁਰਾਕ ਪਾ ਦਈਏ ਤੇ ਫਿਰ ਕਿਸੇ ਵੀਡੀਓ 'ਚ ਮੂਹਰੇ ਜ਼ਰੂਰ ਮਿਲਾਂਗੇ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।